ਸਤਿਨਾਮ ਵਾਹਿਗੁਰੂ। ਓੰਕਾਰ ਸਤਿਨਾਮ। ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੇ। ਜੋ ਪ੍ਰਭ ਕੀ ਅਤਿ ਪਿਆਰੀ।
ਭਾਉ ਭਗਤ ਕਛ ਜਾਣੈ, ਤਾ ਕਉ ਅਚਰਜ ਕਾਹੂ। ਜਿਉ ਜਲ ਜਲ ਮਹਿ ਪੈਸ ਨਾ ਨਿਕਸੈ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਸਤ ਸੰਗਤ ਹਜ਼ੂਰੀ ਦੇ ਅੰਦਰ ਨੌਵੇਂ ਤੋਂ ਸਜੇ ਹੋਏ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਦਰਸ਼ਨ ਦਿਦਾਰੇ ਸੇਵਾਵਾਂ ਕਰਕੇ ਲਾਹਾ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਭਾਗ ਨੇ ਆਪ ਮਾਈ ਭਾਈ ਗੁਰਸਿੱਖ ਸੰਗਤਾਂ ਦੇ ਜੋ ਦੂਰੋਂ ਨੇੜਿਓਂ ਚੱਲ ਕੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਸੁਖਮਨੀ ਸਾਹਿਬ, ਜਪਜੀ ਸਾਹਿਬ, ਜਾਪ ਸਾਹਿਬ, ਚੌਪਈ ਸਾਹਿਬ ਉਪਰੰਤ ਮਹਾਰਾਜ ਜੀ ਦੀ ਪ੍ਰਕਾਸ਼ ਸੇਵਾ ਆਸਾ ਜੀ ਦੀ ਵਾਰ ਦੇ ਸੰਪੂਰਨ ਕੀਰਤਨ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਲਏ ਨੇ। ਸਤਿਗੁਰੂ ਜੀ ਦੀ ਪਰਮ ਪਵਿੱਤਰ ਗੁਰਬਾਣੀ ਦੀ ਕਥਾ ਵਿਚਾਰ ਦੇ ਵਿੱਚ ਹਾਜ਼ਰੀਆਂ ਭਰੀਏ। ਮਹਾਰਾਜ ਜੀ ਦਾ ਪਰਮ ਪਵਿੱਤਰ ਉਪਦੇਸ਼ ਸਰਵਣ ਕਰੀਏ। ਸਮੂਹ ਮਾਈ ਭਾਈ ਸਿੱਖ ਸੰਗਤ ਇਕਾਗਰਤਾ ਬਖਸ਼ੋ। ਲਵਾਓ ਹਾਜ਼ਰੀ, ਆਖੋ ਸਤਿਨਾਮ ਸ੍ਰੀ। ਛੇ ਸੌ ਬਾਨਵੇਂ ਦੇ ਉੱਤੇ ਧਨਾਸਰੀ ਰਾਗ ਵਿੱਚ ਸੁਭਾਏ ਮਾਨ ਹੈ। ਕਰਦੇ ਸਨ। ਉਹ ਕਬੀਰ ਸਾਹਿਬ ਜੀ ਨੂੰ ਆ ਕੇ ਕਹਿੰਦੇ, ਕਬੀਰ ਤੂੰ ਕਾਂਚੀ ਦੇ ਵਿੱਚ ਤਾਂ ਰਹਿੰਦਾ ਹੈ ਕਿਉਂਕਿ ਕਾਂਚੀ ਵਿੱਚ ਸ਼ਿਵ ਜੀ ਨੇ ਮੁਕਤੀ ਦਾ ਸਦਾ ਵਰਤ ਲਾਇਆ ਏ।
ਕਹਿੰਦੇ ਅਸੀਂ ਤਾਂ ਤੈਨੂੰ ਤਾਂ ਮੰਨੀਏ ਜੇ ਤੂੰ ਕਾਂਚੀ ਛੱਡ ਕੇ ਕਿਤੇ ਹੋਰ ਪਰੇ ਗੰਗਾ ਤੋਂ ਦੂਰ ਜਾ ਕੇ ਜਿਹੜੀ ਹੜੰਬੇ ਦੀ ਧਰਤੀ ਹੈ ਸਰਾਪੀ ਹੋਈ, ਜਿਹਨੂੰ ਮਗਹਰ ਵੀ ਕਹਿੰਦੇ ਹਨ, ਜੇ ਤੂੰ ਉੱਥੇ ਮਗਹਰ ਦੀ ਧਰਤੀ ਦੇ ਵਿੱਚ, ਹੜੰਬੇ ਦੀ ਧਰਤੀ ਦੇ ਵਿੱਚ ਰਹੇ ਤੇ ਫੇਰ ਅਸੀਂ ਤੈਨੂੰ ਮੰਨੀਏ। ਸਾਧ ਸੰਗਤ ਜੀ, ਜਿਹੜੀ ਹੜੰਬੇ ਦੀ ਆਈ, ਜਦੋਂ ਦੇਖਿਆ ਵੀ ਰਸਤ ਬਸਤ ਪੂਰੀ ਨਹੀਂ ਹੋ ਰਹੀ, ਕਾਂਸ਼ੀ ਵਿੱਚ ਭੋਜਨ ਨਾ ਮਿਲਿਆ, ਇੱਕ ਲੱਖ ਵਿਦਿਆਰਥੀ, ਤਾਂ ਕਹਿੰਦੇ ਆਪਾਂ ਕਿਤੇ ਹੋਰ ਪਾਰ ਜਾ ਕੇ ਕਹਿੰਦੇ ਕੋਈ ਧਰਤੀ ਵੇਖ ਕੇ ਵਸਾ। ਇੱਥੇ ਆ ਕੇ ਇਹਨਾਂ ਨੇ ਵਿੱਦਿਆ ਦਾ ਇਹੋ ਜਿਹਾ ਭੰਡਾਰ ਖੋਲ੍ਹਿਆ, ਨਿਉਂਦੇ ਆਉਣ ਲੱਗ ਪਏ ਲੋਕ, ਕਾਰ ਹੋਣ ਲੱਗ ਪਏ। ਸ਼ਿਵ ਜੀ ਜਿਹੜਾ ਅਸੀਂ ਵੇਖ ਕੇ ਉਦਾਸ ਹੋਵੇ ਤੇ ਫਿਰ ਲੋਕ ਇੱਥੇ ਕਾਂਸ਼ੀ ਵਿੱਚ ਆਉਣ। ਆਪਣੇ ਦੱਸੋ ਵੀ ਜਿਹੜੀ ਆਹ ਧਰਤੀ ਹੈ ਜਿਹੜੀ ਤੁਸੀਂ ਵਸਾਈ ਹੈ, ਇਹ ਮਗਹਰ ਦੀ ਧਰਤੀ ਵਿੱਚ ਜਿਹੜਾ ਮਰੂਗਾ ਉਹ ਕੀ ਬਣੂਗਾ? ਕਹਿਣ ਲੱਗੇ ਵੀ ਜਿਹੜਾ ਇੱਥੇ ਮਰੂਗਾ ਮੁਕਤ ਹੋਊਗਾ। ਫਿਰ ਦੁਬਾਰਾ ਕਹਿੰਦੇ ਜੀ ਰਿਖੀ ਜੀ ਜਿਹੜਾ ਇੱਥੇ ਮਰੂ ਉਹ ਕੀ ਬਣੂਗਾ? ਉਹਨੇ ਦੂਸਰੀ ਵਾਰ ਵੀ ਕਿਹਾ ਮੁਕਤ ਹੋਊਗਾ। ਤਿੰਨ ਵਾਰ ਪੁੱਛੇ ਤੋਂ ਮੁਕਤ ਕਿਹਾ, ਪਰ ਇਹਨੇ ਵਾਰ-ਵਾਰ ਅਗਨੀ ਨੂੰ ਰਿਖੀ ਨਿਰਾਸ਼ ਹੋ ਕੇ ਫਿਰ ਉਹ ਧਰਤੀ ਛੱਡ ਕੇ ਚਲਾ ਗਿਆ। ਜਿਸ ਕਰਕੇ ਇਹ ਹਿੰਦੂ ਧਰਮ ਕਹਿੰਦੇ ਮੈਂ ਉੱਥੇ ਜਾ ਕੇ ਮੁਕਤ ਹੋਵਾਂਗਾ, ਤੁਹਾਨੂੰ ਮੁਕਤ ਹੋ ਕੇ ਵਿਖਾਊਂ। ਕੋਈ ਹੰਕਾਰ ਦਾ ਬਚਨ ਨਹੀਂ ਸੀ, ਵਿਖਾਊਂ, ਕੋਈ ਹੰਕਾਰ ਦਾ ਬਚਨ ਨਹੀਂ ਸੀ। ਆਪਣੇ ਪਰਮੇਸ਼ਰ ਦੇ ਨਹੀਂ, ਆਪਣੇ ਪਰਮੇਸ਼ਰ ਦੇ ਨਾਮ ਤੇ ਭਰੋਸਾ ਐਸਾ ਸੀ। ਪਰਿਵਾਰ ਦੇ ਸਮੇਤ ਕੰਚ ਕੁਝ ਸੰਤ ਆਏ, ਕੁਝ ਹੋਰ ਲੋਕ ਆਏ, ਉਹਨਾਂ ਕੁਝ ਸੰਤ ਆਏ, ਕੁਝ ਹੋਰ ਲੋਕ ਆਏ, ਉਹਨਾਂ ਕਬੀਰ ਸਾਹਿਬ ਨੂੰ ਕਿਹਾ ਕਾਂਸ਼ੀ ਦੀ ਪੁਰੀ ਵਾਲੀ ਮੁਕਤੀ ਨਹੀਂ ਲੈਣੀ, ਕਾਂਸ਼ੀ ਦੀ ਪੁਰੀ ਵਾਲੀ ਮੁਕਤੀ ਨਹੀਂ ਲੈਣੀ, ਮੈਨੂੰ ਨਹੀਂ ਕੈਲਾਸ਼, ਮੈਨੂੰ ਨਹੀਂ ਕੈਲਾਸ਼ਪੁਰੀ ਦੀ ਲੋੜ, ਮੈਂ ਕਹਿੰਦੇ ਕੈਲਾਸ਼ਪੁਰੀ ਦੀ ਲੋੜ, ਮੈਂ ਕਹਿੰਦੇ ਨਾਮ ਦੇ ਪ੍ਰਤਾਪ ਕਰਕੇ, ਨਾਮ ਦੇ ਪ੍ਰਤਾਪ ਕਰਕੇ ਉਹ ਮੁਕਤ ਹੁੰਦਾ ਹੈ, ਨਾ ਕਿ ਕਿਸੇ ਧਰਤੀ ਦੇ ਪ੍ਰਤਾਪ ਕਰਕੇ ਤਾਂ ਮਰ ਕੇ ਮੁਕਤੀ ਮਿਲਦੀ ਹੈ। ਕਰੇ ਜੋ ਜਨ ਭਾਉ ਭਗਤ ਕਛ ਜਾਣੈ, ਜਿਹੜਾ ਜਨ ਪਰਮੇਸ਼ਰ ਦੀ ਪ੍ਰੇਮਾ ਭਗਤੀ ਦੇ ਬਾਰੇ ਕੁਝ ਜਾਣਦਾ, ਭਾਵ ਜਿਹੜਾ ਪ੍ਰੇਮ ਦੇ ਨਾਲ ਤਨੋ ਮਨੋ ਵਾਹਿਗੁਰੂ ਦੀ ਬੰਦਗੀ ਕਰਦਾ ਹੈ, ਮਰ ਕੇ ਮੁਕਤ ਹੋਣ ਦੇ ਵਿੱਚ ਅਚਰਜ ਕਾਹੋ। ਕਹਿੰਦੇ ਵੀ ਕਿਆ ਹੈ, ਇਹਨੂੰ ਲੋਕ ਨਖੇਧ ਥਾਂ ਮੰਨਦੇ ਆ, ਕਿਤੇ ਮੜੀਆਂ ਕਬਰਾਂ 'ਚ ਬੈਠਾ ਹੋਵੇ ਜਿੱਥੇ ਲੋਕ ਜਾਣੋਂ ਡਰਦੇ ਨੇ। ਜਿਹੜਾ ਪਰਮੇਸ਼ਰ ਦੀ ਭਗਤੀ ਕਰਦਾ ਹੈ ਉਹਨੂੰ ਮੁਕਤ ਹੋਣ ਦੇ ਵਿੱਚ ਕੋਈ ਅਚਰਜ ਨਹੀਂ, ਕੋਈ ਮਖੌਲ ਕਰਦੇ ਨੇ। ਮੈਂ ਜਲਾਹਾ ਪਰਮੇਸ਼ਰ ਦੇ ਵਿੱਚ ਢੁਲਕ ਕੇ ਤੇ ਜੇ ਜਲ ਦੇ ਜਲ ਸਮਾ ਕੇ ਨਦੀਆਂ ਨਾਲਿਆਂ ਦਾ ਸਮੁੰਦਰ ਕੇ ਨਦੀਆਂ ਨਾਲਿਆਂ ਦਾ ਸਮੁੰਦਰ ਰੂਪ ਹੋ ਕੇ ਮੁੜ ਕੇ ਵੱਖ ਨਹੀਂ ਹੁੰਦਾ। ਇਸੇ ਪ੍ਰਕਾਰ ਤਿਉ ਢੁਰ ਮਿਲਿਓ ਜੁਲਾਹੋ। ਕਬੀਰ ਸਾਹਿਬ ਜੀ ਕਹਿੰਦੇ ਤਿਉ ਤੇਵੇਂ ਹੀ ਜਿਹੜਾ ਸਾਡਾ ਅੰਤੇਕਰਨ ਰੂਪੀ ਘੜੇ ਦਾ ਪਰਤਕ ਜੋਤ ਰੂਪੀ ਜਲ ਹੈ, ਉਹ ਅਦਵੈਤ ਆਨੰਦ ਰੂਪ ਜੋ ਅਦਵੈਤ ਆਨੰਦ ਰੂਪ ਜੋਤੀ ਸਰੂਪ ਪਰਮੇਸ਼ਰ ਜੋ ਹੈ, ਉਹਦੇ ਆਉਣਾ ਚੰਗਾ ਹੈ। ਜੇ ਵੇਖੋ ਵਲੀ ਆਉਣਾ ਚੰਗਾ ਹੈ। ਜੇ ਵੇਖੋ ਵਲੀ ਕੰਧਾਰੀ ਉੱਚੇ ਟਿੱਲੇ ਦੇ ਚੜਿਆ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ ਤੇ ਮੁਕਤ ਹੋ ਗਿਆ। ਇਸੇ ਪ੍ਰਕਾਰ ਕਬੀਰ ਸਾਹਿਬ ਜੀ ਕਹਿੰਦੇ ਨੇ ਭਾਈ ਜਿਹੜਾ ਢੁਲਕ ਕੇ ਮਿਲਦਾ ਹੈ, ਭਾਵ ਜਿਹੜਾ ਨਿਵਾਣ ਵਿੱਚ ਨਿਮਰਤਾ ਵਿੱਚ ਆ ਕੇ ਮਿਲਦਾ ਹੈ, ਉਹ ਪਰਮੇਸ਼ਰ ਦਾ ਇੱਥੇ ਨਾਮ ਦਾ ਪ੍ਰਤਾਪ, ਭਗਤੀ ਦਾ ਪ੍ਰਤਾਪ ਜਣਾਇਆ ਹੈ ਵੀ ਪਰਮੇਸ਼ਰ ਦੀ ਭਗਤੀ ਮਹਾਨ ਹੈ।
ਹਰ ਕੇ ਲੋਗਾ ਮੈਂ ਕਉ ਮਤ ਕਾ ਭੋਰਾ।
ਹੇ ਹਰੀ ਦੇ ਲੋਕ ਸੰਤ ਜਨੋ, ਮੈਂ ਤਾਂ ਕਹਿੰਦੇ ਮਤ ਦਾ ਭੋਰਾ ਭੋਲਾ ਹਾਂ, ਮੇਰਾ ਸੂਧਾ ਸੁਭਾਅ ਏ, ਮੈਨੂੰ ਵਲ ਛਲ ਨਹੀਂ ਆਉਂਦੇ ਪੰਡਤਾਂ ਵਾਲੇ, ਮੈਨੂੰ ਤੇ ਬਸ ਨਾਮ ਤੇ ਭਰੋਸਾ ਹੈ। ਅਥਵਾ ਹੇ ਹਰੀ ਦੇ ਲੋਕਾ ਲੋਕੋ, ਜਿਹੜੇ ਲੋਕ ਕਹਿੰਦੇ ਸੀ ਨਾ ਭਗਤ ਕਬੀਰ ਸਾਹਿਬ ਜੀ ਨੂੰ ਵੀ ਇਹ ਜਲਾਹਾ ਹੈ, ਇਹ ਥੋੜੀ ਮੱਤ ਵਾਲਾ ਹੈ, ਤਾਂ ਕਿਉਂਕਿ ਜਿਨ੍ਹਾਂ ਨੇ ਤਿੰਨ ਕਾਲ ਜਗਤ ਨੂੰ ਮਿਥਿਆ ਮੰਨਿਆ, ਤੇ ਜਿਵੇਂ ਨਦੀ ਚੋਂ ਪਾਰ ਹੋਈਦਾ ਕਹਿੰਦੇ ਇਹਦਾ ਢਿੱਡ ਘਸਾ ਘਸਾ ਕੇ ਲੰਘੇ, ਫਿਰ ਗਿਣਤੀ ਕਰਨ ਇੱਕ ਬੰਦਾ ਆਪਣੇ ਆਪ ਨੂੰ ਨਾ ਗਿਣੇ। ਉਹ ਨਿਗਾਹ ਦੇ ਵਿੱਚ ਕਹਿੰਦੇ ਵੀ ਮੈਂ ਭੋਲਾ ਹਾਂ, ਸਿੱਧਾ ਹਾਂ। ਲੋਕ ਕਹਿੰਦੇ ਆ ਵੀ
ਕਜੇ ਕਜੇ ਕਬੀਰਾ।
ਜਦੋਂ ਉਹਨਾਂ ਨੇ ਕਿਹਾ ਨਾ ਤੁਸੀਂ ਕਬੀਰ ਸਾਹਿਬ, ਕਹਿੰਦੇ ਉਹਦਾ ਫਿਰ ਕੀ ਅਹਿਸਾਨ ਹੋਇਆ ਜਿਹੜਾ ਉਹਦੀ ਬੰਦਗੀ ਦੇ ਵਿੱਚ ਅਸੀਂ ਰਾਤ ਦਿਨ ਲੱਗੇ ਰਹਿੰਦੇ ਆਂ, ਫਿਰ ਕਹਿੰਦੇ ਰੱਬ ਦਾ ਕੀ ਅਹਿਸਾਨ ਹੋਇਆ। ਅਥਵਾ ਜੇ ਕਹਿੰਦੇ ਵੀ ਕਾਂਚੀ ਦੇ ਵਿੱਚ ਮਰ ਕੇ ਇਹੀ ਕਹਾਉਣਾ ਹੈ ਵੀ ਇਹਨੂੰ ਸ਼ਿਵ ਜੀ ਨੇ ਮੁਕਤ ਕੀਤਾ ਹੈ, ਤਾਂ ਕਬੀਰ ਸਾਹਿਬ ਕਹਿੰਦੇ ਫਿਰ ਪਰਮੇਸ਼ਰ ਵਾਹਿਗੁਰੂ ਦੀ ਨਿਹੋਰਾ ਮਨਾਉਣ ਗੁਰੂ ਦੀ ਨਿਹੋਰਾ ਮਨਾਉਣ ਪੂਜਣ ਬੰਦਗੀ ਦਾ ਮੈਨੂੰ ਕੀ ਲਾਭ ਹੋਇਆ? ਭਾਵ ਪਰਮ ਪੂਜਣ ਬੰਦਗੀ ਦਾ ਮੈਨੂੰ ਕੀ ਲਾਭ ਹੋਇਆ? ਭਾਵ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਜਿੱਥੇ ਵੀ ਰਹੂਗਾ ਉੱਥੇ ਹੀ ਮੁਕਤ ਹੋਊਗਾ। ਮੈਂ ਸ਼ਿਵ ਜੀ ਵਾਲੀ ਮੁਕਤੀ ਨਹੀਂ ਲੈਣੀ। ਸਾਨੂੰ ਕੋਈ ਭਰਮ ਨਹੀਂ, ਉਹਨਾਂ ਨੂੰ ਪਤਾ ਹੈ ਅਸੀਂ ਮੁਕਤ ਹੋਵਾਂਗੇ ਜੇ ਜਪਾਂਗੇ ਵਾਹਿਗੁਰੂ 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 ਵਾਹਿਗੁਰੂ।
ਊਖਰ ਮਗਹਰ ਰਾਮ ਹਿਰਦੈ ਜੋ ਹੋਈ, ਜੇ ਹਿਰਦੇ 'ਚ ਰਾਮ ਵਸਿਆ ਹੋਵੇ ਤਾਂ ਫੇਰ ਇੰਦਰਪੁਰੀ ਵਿੱਚ ਜਾਣ ਨੂੰ ਤਾਂ ਫੇਰ ਕੋਈ ਪਦਾਰਥ ਹੀ ਮੰਗ ਲਓ ਜਾਂ ਪਦਾਰਥ ਕੁਝ ਵੀ ਨਹੀਂ ਰਹਿਣ ਵਾਲਾ ਸੰਸਾਰ ਦੇ ਵਿੱਚ।
ਇੰਦਰ ਲੋਕ ਸਿਵ ਲੋਕ ਕਹਿ
ਇਹੋ ਜਿਹੀ ਕੋਈ ਇੱਛਾ ਰੱਖ ਕੇ ਤੇ ਹੋਸ਼ੇ ਤਪ ਕਰ, ਇਹੋ ਜਿਹੀ ਕੋਈ ਇੱਛਾ ਰੱਖ ਕੇ ਤੇ ਹੋਸ਼ੇ ਤਪ ਕਰਨੇ ਹਨ, ਜਿਹੜੇ ਸਕਾਮ ਕਰਮ ਕਰਨੇ ਹਨ। ਅੱਗੇ ਹਾਰ ਸੁੱਕ ਗਿਆ ਫੇਰ ਥੱਲੇ ਸੁੱਟ ਦਿੰਦੇ ਨੇ। ਜੇਕਰ ਰਾਮਚੰਦਰ ਜੀ ਸਭਾ ਵਿੱਚ ਬੈਠੇ ਆ, ਅਯੁੱਧਿਆ ਪੁਰੀ ਦੇ ਇੱਕ ਟੁੱਟੀਆਂ ਲੱਤਾਂ ਵਾਲਾ ਕੀੜਾ ਵੀ ਸਭਾ ਨੂੰ ਸਭਾ ਨੂੰ ਗਿਆਨ ਬਖਸ਼ ਦਿੱਤਾ ਇੱਕ ਘੜੀ ਵਾਸਤੇ। ਜਦੋਂ ਗਿਆਨ ਬਖਸ਼ਿਆ ਫਿਰ ਰਾਮ ਜੀ ਕਹਿੰਦੇ ਵੀ ਦੱਸੋ ਵੀ ਇਹ ਕੀੜਾ ਕੌਣ ਹੈ? ਤੇ ਸਭਾ ਵਿੱਚ ਬੈਠੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਭਾਵੇਂ ਇੰਦਰ ਰਾਜ ਦੇ ਵਿੱਚ ਲੀਨਤਾ ਪ੍ਰਾਪਤ ਨਹੀਂ ਹੁੰਦੀ। ਵੀ ਜਦੋਂ ਕੋਈ ਪੁੰਨ ਕਰਕੇ, ਕੋਈ ਹੋਸ਼ੇ ਤਪ ਕਰਕੇ, ਇਨ ਹੋਸ਼ੇ ਤਪ ਕਰਕੇ ਇਹਨਾਂ ਪੁਰੀਆਂ 'ਚ ਜਾਂਦਾ, ਵਾਹਿਗੁਰੂ ਵਿੱਚ ਲੀਨਤਾ ਤਾਂ ਹੁੰਦੀ ਹੈ। ਜਪਿਆ ਸਤਨਾਮ ਸ੍ਰੀ ਵਾਹਿਗੁਰੂ, ਨਾਮ ਜਪੀ ਜਾਵੇ ਨਿਸ਼ਕਾਮ ਹੋ ਕੇ ਤੇ ਫੇਰ ਜੰਮਣ ਮਰਨ ਛੁੱਟਦਾ ਹੈ।
ਵਾਹਿਗੁਰੂ।
ਨਹੀਂ ਤੇ ਇੰਦਰ ਵਰਗੇ ਉਹ ਵੀ ਟੇਢੀਆਂ ਜੂਨਾਂ ਵਿੱਚ ਧੱਕੇ ਖਾਂਦੇ ਫਿਰਦੇ ਸਵਰਗ ਛੱਡ ਕੇ।
ਕਿਆ ਮੰਗਉ
ਬਾਹਰ ਤੋਂ ਭਾਵ ਬਹੁੜ ਕਹਿੰਦੇ ਪੁਨ੍ਹਾਂ ਫੇਰ ਮੁੜ ਕੇ ਆਉਣਾ ਹੀ ਪੈਂਦਾ ਹੈ, ਹੇਠ ਆਉਣਾ ਪੈਂਦਾ, ਮਾਤ ਲੋਕ ਵਿੱਚ ਆਉਣਾ ਪੈਂਦਾ ਏ, ਮਾਤ ਲੋਕ ਵਿੱਚ ਆਉਣਾ ਪੈਂਦਾ ਏ, ਜੂਨਾਂ ਵਿੱਚ ਪੈਣਾ ਪੈਂਦਾ ਏ।
ਕਿਆ ਮੰਗਉ
ਪਰਮੇਸ਼ਰ ਦਾ ਨਾਮ ਆਪਣੇ ਹਿਰਦੇ 'ਚ ਵਸਾ ਕੇ ਰੱਖੋ, ਸਵਾਮ ਆਪਣੇ ਹਿਰਦੇ 'ਚ ਵਸਾ ਕੇ ਰੱਖੋ, ਸਵਾਸ ਸਵਾਸ ਨਾਮ ਜਪਿਆ ਕਰੋ। ਬਾਕੀ ਕੁਝ ਵੀ ਸੰਸਾਰ ਵਿੱਚ ਰਹਿਣਾ ਨਹੀਂ ਪਰਮੇਸ਼ਰ ਦੇ ਨਾਮ ਬਿਨਾਂ।
ਰਹਾਉ।
ਵਿਸ਼ਰਾਮ ਦੇ ਕੇ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ।
ਸੋਭਾ ਰਾਜ ਵਿਭੈ ਵਡਿਆਈ,
ਭਗਤ ਕਬੀਰ ਸਾਹਿਬ ਜੀ ਕਹਿੰਦੇ ਸੋਭਾ ਰਾਜ ਵਿਭੈ ਵਡਿਆਈ। ਉੱਚੇ ਅਹੁਦੇ ਤੇ ਬਹਿ ਗਿਆ, ਕੋਈ ਮੁਖੀ ਬਣ ਗਿਆ, ਕੋਈ ਚੌਧਰੀ ਬਣ ਗਿਆ, ਕੋਈ ਕੁਝ ਬਣ ਗਿਆ, ਕੋਈ ਕੁਝ ਬਣ ਗਿਆ। ਜੇ ਅੱਜ ਦੇ ਸਮੇਂ 'ਚ ਅਹੁਦਿਆਂ ਦੇ ਅਫਸਰਾਂ ਦੇ ਨਾਮ ਹਨ। ਕਬੀਰ ਸਾਹਿਬ ਜੀ ਕਹਿੰਦੇ ਡਰ ਹੀ ਸੈ, ਕਹਿੰਦੇ ਵੀ ਜਿਹੜੀ ਇਹ ਸੋਭਾ ਹੈ ਨਾ ਮਾਇਆ ਦੀ, ਰਾਜ ਭਾਗ ਦੀ, ਇਹ ਅਹੁਦਿਆਂ ਦੀ ਵਡਿਆਈ ਹੈ।
ਅੰਤ ਨਾ ਕਾਹੂ
ਹੋ ਗਏ, ਇਹ ਪਦਾਰਥਾਂ ਦਾ ਮਾਲਕ ਕੋਈ ਹੋਰ ਬਣ ਜਾਂਦਾ ਹੈ। ਭਾਵੇਂ ਪਹਿਲੇ ਨੂੰ ਕੋਈ ਸਹਾਈ ਨਹੀਂ ਹੁੰਦਾ ਪਰਲੋਕ ਦੇ ਰਸਤੇ ਵਿੱਚ, ਸਭ ਵਡਿਆਈਆਂ ਉਹਦੇ ਪਦਾਰਥ ਇੱਥੇ ਧਰੇ ਧਰਾਏ ਰਹਿ ਜਾਂਦੇ ਹਨ।
ਪੁੱਤ ਕਲਤਰ ਲక్ష్ਮੀ ਮਾਇਆ।
ਫੇਰ ਭਗਤ ਕਬੀਰ ਸੁਖ ਪਾਇਆ ਹੈ। ਸਾਰੇ ਦੁਖੀ ਹਨ। ਨੂੰਹ ਕਹਿੰਦੀ ਹੈ ਸੱਸ ਨਹੀਂ ਚੰਗੀ ਮਿਲੀ, ਸੱਸ ਕਹਿੰਦੀ ਹੈ ਨੂੰਹ ਨਹੀਂ ਚੰਗੀ ਮਿਲੀ, ਘਰ ਵਾਲਾ ਕਹਿੰਦਾ ਘਰ ਵਾਲੀ ਨਹੀਂ ਠੀਕ, ਉਹ ਕਹਿੰਦੀ ਮੇਰਾ ਪਤੀ ਨਹੀਂ ਠੀਕ, ਉਹ ਕਹਿੰਦੀ ਆ ਮੈਨੂੰ ਸਹੁਰੇ ਨਹੀਂ ਚੰਗੇ। ਲక్ష్ਮੀ ਮਾਇਆ ਇਨ ਤੇ ਕਹੋ ਕਵਨ ਸੁਖ ਪਾਇਆ। ਭਾਈ ਦੱਸੋ, ਜੇ ਪਰਮੇਸ਼ਰ ਨੂੰ ਭੁਲਾਓਗੇ, ਪਰਮੇਸ਼ਰ ਦਾ ਨਾਮ ਨਹੀਂ ਜਪੋਗੇ, ਤਾਂ ਫੇਰ ਪਰਿਵਾਰ ਦੇ ਸੰਬੰਧੀ ਵੀ ਜਿਹੜੇ ਹਨ ਇਹ ਦੁਖਦਾਈ ਹੋ ਜਾਣਗੇ। ਤੇ ਜੇ ਨਾਮ ਜਪੋਗੇ, ਨਾਮ ਜਪਣ ਦੇ ਨਾਲ ਫਿਰ ਘਰ ਦੇ ਵਿੱਚ ਸਾਧ ਸੰਗਤ ਬਣ ਜਾਏਗੀ। ਨਾਮ ਦੀ ਵਡਿਆਈ ਕਬੀਲੇ ਵਾਸਤੇ ਬਹੁਤ ਕਰਦਾ। ਕਹਿੰਦੇ ਫਿਰ ਪੁੱਤਰ ਤਾਂ ਜਪੀਏ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਨਹੀਂ ਕਾਮਾ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਭਾਈ ਸਾਨੂੰ ਤਾਂ ਹੋਰ ਹੋਰ ਕਿਸੇ ਤਰ੍ਹਾਂ ਦਾ ਕੰਮ ਕੰਮ ਹੈ ਹੀ ਨਹੀਂ ਨਾਮ ਜਪਣ ਤੋਂ ਬਗੈਰ, ਅਥਵਾ ਪਰਮੇਸ਼ਰ ਦੇ ਨਾਮ ਨੂੰ ਜਪਣ ਤੋਂ ਬਿਨਾਂ ਸਾਡੀ ਹੋਰ ਕੋਈ ਕਾਮਨਾ ਕਾਮਨਾ ਕੋਈ ਚਾਹਨਾ ਕੋਈ ਖਾਸ ਹੀ ਨਹੀਂ ਹੈ। ਤੇ ਵਸ ਜਾਵੇ ਤੇ ਵਸ ਜਾਵੇ ਕਿ ਨਾਮ ਹੀ ਚਾਹੁੰਦੇ ਹਾਂ, ਨਾਮ ਦੀ ਹੀ ਮਹਾਨਤਾ ਹੈ। ਭਗਤ ਕਬੀਰ ਸਾਹਿਬ ਜੀ ਨੇ ਪਰਮ ਪੀਰ ਸਾਹਿਬ ਜੀ ਨੇ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜਿਹਦੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ ਜਿਹਦੇ ਵਿੱਚ ਨਾਮ ਦੀ ਨਾਮ ਸਾਡੇ ਹਿਰਦੇ ਦੇ ਵਿੱਚ ਵਸੇ ਤਾਂ ਕਿ ਸਾਡੇ।
ਦੀ।